ਇੱਕ ਸੰਦੀਪ ਸਿੰਘ ਕੰਗਵਾਰਸੀ ਭੰਗਵਾ ਦੇ ਹੈਗੇ ਜੋ ਏਜੰਟ ਦਾ ਕੰਮ ਕਰਦੇ ਆ ਤੇ ਅਸੀਂ ਹੱਬ ਕਰਕੇ ਇਹਨਾਂ ਦਾ ਟ੍ਰੈਵਲ ਜਿਹੜਾ ਸ਼ੌਕ ਹੈ ਗਿਆ ਜੇਲ੍ਹੋਂ ਦੇ ਇਹਨਾਂ ਨੂੰ ਇੱਕ ਅਣੂਨ ਨੰਬਰ ਤੋਂ ਕਾਲ ਆਈ ਸੀ ਕਿ ਕਿਸੇ ਬੰਦੇ ਨੇ ਆਪਣੇ ਆਪ ਨੂੰ ਲਾਰੈਂਸ ਮਿਸ਼ਨਰੀ ਗਰੁੱਪ ਦਾ ਬੰਦਾ ਕਹਿ ਕੇ ਕਿ ਵੀ ਲੋ 75 ਲੱਖ ਦਿੱਤਾ ਜਾਵੇ ਫਰौती ਮੰਗੀ ਹੈਗੀ ਜਿਸ ਦੇ ਵਿੱਚ ਅਸੀਂ ਫਰਦਰ ਕੰਮ ਕਰਦੇ ਹੋਏ ਕੱਲ ਟ੍ਰੈਪ ਲਾਇਆ ਸੀਗਾ ਤੇ ਸਰਾਦੀ ਜਿੱਦਾਂ ਆਪਾਂ ਡਿਲੀਵਰੀ ਕਰਨ ਜਾਂਦੇ ਹਾਂ ਉਹਦੋਂ ਮੌਕੇ ਦੇ ਸੇ ਨੂੰ ਕੰਮ ਕੀਤਾ ਗਿਆ ਸੀ ਜਿਹੜੇ ਕਾਲ ਆਉਂਦੀ ਹੈ ਉਹ ਬਾਹਰਲੇ ਇਸ ਦਾ ਨੰਬਰ WhatsApp ਕਾਲ ਆਉਂਦੀ ਸੀ ਵੀ ਬਾਕੀ ਇਸ ਦੇ ਲਿੰਕਸ ਅਸੀਂ ਵੈਰੀਫਾਈਡ ਅੰਦੇ ਆ ਇਹਦੀ ਰੈਜਿਸਟ੍ਰੇਸ਼ਨ ਚੱਲ ਰਹੀ ਹੈ ਕੁਝ ਡਿਟੇਲਸ ਇਹ ਹੀ ਲੈ ਰਹੇ ਹਾਂ ਤਾਂ ਉਸ ਬਾਅਦ ਜੋ ਵੀ ਡਿਟੇਲਸ ਆਉਣਗੇ ਉਸ ਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਸਰਾਦੀ ਦੇ ਮਾਮਲੇ ਦੇ ਇਸ ਮੁੱਦੇ ਤੇ ਕੋਈ ਪ੍ਰਚਾਰ ਨਹੀਂ ਹੋਇਆ ਇਹ ਜਿੱਦਾਂ ਡਾਟਾ ਸਾਡੇ ਕੋਲ ਆ ਜਾਂਦਾ ਕੁਝ ਟੈਕਨੀਕਲ ਡਾਟਾ ਹੀ ਮੰਗਾਇਆ ਹੋਇਆ ਹੈ ਜਿਹੜਾ ਟੈਕਨੀਕਲ ਡਾਟਾ ਆ ਜਾਏਗਾ ਉਸ ਦੇ ਹਿਸਾਬ ਨਾਲ ਕਾਰਵਾਈ ਜੋ ਵੀ ਫਲਰ ਇਹ ਲਿੰਕਸ ਫੜਾਣ ਦੀ ਕੋਸ਼ਿਸ਼ ਕਰਨਗੇ ਕਿੱ ਉਦੇਸ਼ਾਂ ਨੂੰ ਕਰ ਰਹੀ ਕਿ ਜੀ ਇਹਨਾਂ ਨੂੰ ਫ੍ਰੀ ਦੇ 2 ਲੱਖ ਪਰ ਰਿਵਿਊ ਬਣਾਉਣ ਕਰ ਲਈ ਜੀ ਉਹ ਸਾਥੀ ਦੇ ਪਾਸੇ ਸੀ